ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਆ ਰਾਮਾ ਤਲਵੰਡੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਵੀਰ ਦੇ ਕੋਲ ਇੱਕ ਹੀ ਵਹਿੜ ਆ, ਸੂਈ ਸਵਾਈ ਆ, ਤੇ ਬਾਕੀ ਲੈਣੇ ਦੀ ਪੂਰੀ ਡਿਟੇਲ ਕਰਦੇ ਆ ਵੀਰ ਨਾਲ ਗੱਲਬਾਤ। ਹਾਂਜੀ, ਆਓ ਜੀ ਵੀਰ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਾ ਵਧੀਆ ਵਧੀਆ ਮੇਰਾ ਭਰਾ।
ਤੇ ਪਹਿਲੀ ਵੀਡੀਓ ਦਾ ਫਿਰ ਕਿੱਦਾਂ ਰਿਹਾ ਰਿਜ਼ਲਟ?
ਵੀਰ ਵੀਡੀਓ ਤੇਰੀਆਂ ਤਿੰਨ ਆਪਣੀਆਂ ਹੋ ਗਈਆਂ ਨੇ ਤੇ ਤਿੰਨੇ ਵੀਰਿਆਂ ਬਹੁਤ ਵਧੀਆ ਰਿਜ਼ਲਟ ਆ, ਕਿਸੇ ਵੀਰ ਭਰਾ ਨੇ ਲਾਮਾ ਨਹੀਂ ਦਿੱਤਾ, ਬਾਕੀ ਜੋ ਕਿਹਾ ਉਹੀ ਨਿਕਲਿਆ।
ਤਿੰਨ ਹੋ ਗਿਆ। ਹਾਂਜੀ ਹਾਂਜੀ, ਠੀਕ ਆ।
ਤੇ ਬਾਕੀ ਆਪਣੇ ਥਣਾਂ ਤੇ ਗਰੰਟੀ ਭੇਜਦੇ ਰਹੇ ਨਾ, ਕਿਸੇ ਵੀਰ ਨੇ ਆਪਣੇ ਘਰ ਚੋ ਕੇ ਨਹੀਂ ਖੜੀ ਗਈ ਕੋਈ, ਸਾਰੇ ਵੀਰ ਮੰਨ ਗਏ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਦੱਸੋ ਆਪਣਾ ਨਾਮ।
ਤੇ ਨਾਮ ਆਪਣਾ ਰਹਿਮਤ ਜੋ, ਤੇ ਪਿੰਡ ਤਲਵੰਡੀ ਰਾਮਾ, ਤੇ ਜ਼ਿਲ੍ਹਾ ਗੁਰਦਾਸਪੁਰ ਗੁਰਦਾਸਪੁਰ ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ ਹਾਂਜੀ ਹਾਂਜੀ। ਤੇ ਚੰਗੀ ਕਮਾਲ ਦੀ ਵਹਿੜ ਲੈਂਦੀ ਜੇ, ਥਣ ਥੁਣ ਬੜਾ ਲੱਗਾ ਇਹਨੂੰ।
ਮੈਂ ਨਾ
ਤੇ ਫੋਨ ਨੰਬਰ ਆਪਣਾ ਨਾਲੇ ਬੋਲ ਦਿਓ ਇੱਕ ਵਾਰੀ।
ਸਤੱਤਰ ਇੱਕ ਛਿਹੱਤਰ ਉਨਾਨਵੇਂ ਅੱਠ ਚੁਹੱਤਰ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੀ ਰੇਟ ਡਿਟੇਲ ਇਹਦੀ ਵਹਿੜ ਦੀ?
ਡਿਟੇਲ ਇਹ ਵੀਰ ਜੀ ਪਹਿਲਣ ਵਛੀ ਆ ਇਹ, ਤੇ ਮਤਲਬ ਵੀਰ ਹੋਣਾ ਨੇ ਨਾ ਮੈਂ ਲੈਣੀ ਸੀ ਅਸਲ ਗੁਜਰਾਤ ਵਾਸਤੇ, ਵੀਰ ਹੋਣਾ ਭੇਜਣੀ ਸੀ।
ਹਾਂਜੀ ਹਾਂਜੀ
ਇਹ ਵਛੀ ਗੱਭਣੀ ਮੈਂ ਨਾਲ ਲਾਇਆ ਸੀ ਉਹਨਾਂ ਨੇ ਪਚਾਸੀ ਹਜ਼ਾਰ ਰੁਪਈਆ ਗੱਭਣ ਦਾ, ਤੋ ਤੇ ਇਹ ਵੀਰ ਹੋਣਾ ਕੋਲ ਵੀਹ ਦਿਨ ਪਹਿਲਾਂ ਸੂ ਪਈ ਆ ਤੇ ਮੈਲਾ ਵੀ ਮਾਰਨ ਡਈ ਆ, ਉਹਨਾਂ ਕਿਹੜੇ ਘਿਓ ਕਿਹਾ ਚਾਰਤਾ, ਤੇ ਵੀਹ ਦਿਨ ਪਹਿਲਾਂ ਸੂ ਪਈ ਆ, ਤੇ ਹੁਣ ਆਪਾਂ ਥੋੜੀ ਭਾਅ ਨਾਲ ਲਈ ਆ ਤੇ ਹੁਣ ਜਾਇਜ਼ ਮੁੱਲ ਤੇ ਦੇ ਦੇਣੀ ਆ।
ਹਾਂਜੀ, ਠੀਕ ਹੈ ਜੀ। ਲਓ ਜੀ, ਜੇ ਮੈਲਾ ਮੈਲੇ ਮੂਲੇ ਤੇ ਜੇ ਲਾ ਲਓ ਕੋਈ ਹਿਸਾਬ। ਠੀਕ ਹੈ ਜੀ, ਜਾਇਜ਼ ਮੁੱਲ ਤੇ ਦੇ ਦੇਣੀ ਆ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਕੀ ਜੇ ਇਹਦੇ ਕਿੰਨੇ ਬੋਲਾ ਜਾਂ ਦੁੱਧ ਕਿੰਨਾ ਜੇ?
ਤੇ ਬੋਲਾ ਵੀਰ ਜੀ ਹੁਣ ਤੇ ਵੇਖੋ ਜੀ ਆਪਣੇ ਆਪਣੇ ਕੋਲ ਇਹਨੂੰ ਮਤਲਬ ਚਾਰ ਪੰਜ ਦਿਨ ਹੋਏ ਆਈ ਨੂੰ, ਤੇ ਅਜੇ ਉਹ ਦੁੱਧ ਮੰਨ ਕੇ ਚਲੋ ਕਹਿਣ ਨੂੰ ਭਾਵੇਂ ਅੱਠ ਕਹਿ ਜੀ, ਬਸ ਸੱਤ ਲੀਟਰ ਦੁੱਧ ਹੈਗਾ ਆ।
ਸੂਈ ਨੂੰ ਹੁਣ ਕਿੰਨੇ ਦਿਨ ਹੋ ਗਏ ਵੈਸੇ? ਅੱਛਾ, ਚਾਰ ਪੰਜ ਦਿਨ। ਠੀਕ ਹੈ, ਬੜੇ ਕਮਾਲ ਦੀ। ਸੂਆ ਪਹਿਲਾ ਜੇ?
ਬਾਕੀ ਠੰਡੀ ਪਹਿਲਾਂ ਵਛੀ ਅਜੇ ਤੇ।
ਹਾਂਜੀ, ਥਣ ਥੁਣ ਬਹੁਤ ਕਮਾਲ ਦਾ।
ਹਾਂਜੀ ਹਾਂਜੀ। ਬਾਕੀ ਠੰਡੀ ਧੀਰੀ, ਬਾਕੀ ਇਹ ਨਹੀਂ ਵੀ ਕੋਈ ਗਰਮ ਆ ਨਾ, ਜਿੱਦਾਂ ਮਰਜੀ।
ਲਓ ਜੀ, ਥਣ ਥੁਣ
ਪਹਿਲਣ ਵਛੀ ਵੇਖੋ ਕਿੱਡਾ ਥਣ ਲੱਗਾ ਭਾਈ।
ਥਣ ਥੁਣ ਬੜੇ ਕਮਾਲ ਦਾ ਲੱਗਾ ਜੇ।
ਹਾਂਜੀ ਹਾਂਜੀ।
ਤੇ ਬਾਕੀ ਥੋੜਾ ਆਂਦੇ ਘੱਟ ਸੂਬੀ ਉਹਦਾ ਕਰਕੇ ਚਲੋ ਨਹੀਂ ਚੰਗੀ ਤਰ੍ਹਾਂ ਬਣੀ, ਫਿਰ ਵੀ ਠੀਕ ਆ ਵੈੜ ਵੈਸੇ।
ਆਉਣ ਵਾਲੇ ਸਮੇਂ 'ਚ ਮਤਲਬ ਦੁੱਧ ਕਰੂਗੀ ਭਾਜੀ ਆਪਣਾ ਜ਼ਿਆਦਾ ਨਹੀਂ, ਸਤਾਰਾਂ ਅਠਾਰਾਂ ਕਿਲੋ ਕਰੂ ਜਦੋਂ ਦਿਨ ਦੇ ਵੀਹ ਤਰੀਕ ਪੂਰੀ ਹੋ ਗਈ, ਦਿਨ ਦੇ ਵੀਹ ਹੋ ਗਏ ਨਾ ਪੂਰੇ ਉੱਤੇ, ਤੇ ਫਿਰ ਦੁੱਧ ਸਤਾਰਾਂ ਅਠਾਰਾਂ ਕਿਲੋ ਕਰ ਜੂਗੀ।
ਆਉਣ ਵਾਲੇ। ਹਾਂ, ਹਾਂਜੀ ਹਾਂਜੀ, ਇਹ ਹੈ ਬੜੇ ਕਮਾਲ ਦੀ ਵੱਡੀ ਵੈੜ ਆ ਫਾਰਮ ਵਾਲੀ।
ਹਾਂਜੀ ਆ ਵੇਖੋ ਮੇਰੇ ਪੰਜ ਫੁੱਟ ਛੇ ਛੇ ਫੁੱਟ ਛੇ ਪੰਜ ਫੁੱਟ ਛੇ ਇੰਚ ਹਾਈਟ ਆ, ਤੇ ਵੇਖੋ ਕਿੱਥੇ ਆਉਂਦੀ ਗਲੇ ਗਲੇ।
ਹਾਂਜੀ, ਤੋਂ ਹਾਂ, ਕਿੱਥੇ ਆਉਣਾ ਹੈ? ਤੋਰ ਦੋ ਵੀਰ ਜੀ ਇਹਨੂੰ।
ਹਾਂਜੀ ਹਾਂਜੀ
ਪੂਰੀ ਹੈ ਸ਼ਕੀਨ ਵੈੜ ਆ, ਥਣ ਥੁਣ ਤੇ ਬਹੁਤ ਹੀ ਚੰਗੀ ਕੁਆਲਿਟੀ ਦਾ ਆ।
ਹਾਂਜੀ ਹਾਂਜੀ
ਸੂ ਵੀਰਾਂ ਦਾ ਵੀ ਥੋੜੀ ਪਈ ਆ ਘੱਟ, ਥਣ ਲੇਵਾ ਫਿਰ ਵੀ ਠੀਕ ਆ।
ਹਾਂਜੀ ਹਾਂਜੀ।
ਥਣ ਥੁਣ ਪਿੱਛੇ ਤੋਂ ਚੰਗੇ ਕਮਾਲ ਦਾ ਲੱਗਾ।
ਬਾਕੀ ਆ ਭਾਈ ਇੱਕ ਗੱਲ ਹੋਰ ਆ, ਮੱਛੀ ਆ ਵੇਖੋ ਪਹਿਲਣ ਆ ਨਾ, ਤੇ ਠੰਡੀ ਧੀਰੀ ਆ, ਇਹ ਨਹੀਂ ਵੀ ਕੋਈ ਜਿੱਦਾਂ ਮਰਜ਼ੀ ਲੱਤ ਮਾਰੇਗੀ, ਭਾਵੇਂ ਇਦਾਂ ਬਹਿ ਜਾਈਏ, ਐਡੀ ਠੰਡੀ ਸੀਲਸ ਲੱਗ ਗਿਆ ਵੇਖੋ, ਫਿਰ ਇਦਾਂ ਹੀ ਭਾਵੇਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਪੂਰੇ ਕਮਾਲ ਦੀ। ਹਾਂਜੀ, ਲੈ ਲੈ ਜਾਓ ਵੀਰ ਜੀ।
ਹਾਂਜੀ ਹਾਂਜੀ।
ਲੋ ਜੀ, ਜੇ ਮੈਲੇ ਮੂਲੇ ਤੇ ਜੇ ਮੈਲਾ ਲੱਗਾ ਜੇ ਪੂਛ ਨੂੰ ਵੀ। ਬਾਕੀ ਚਲੋ ਪੂਰੀ ਡਿਟੇਲ ਤੁਸੀਂ ਵੀਰ ਕੋ ਫੋਨ ਤੇ ਲੈ ਸਕਦੇ। ਲੋ ਜੀ, ਆ ਮੈਲਾ ਮੂਲਾ ਕਰੋ ਚੱਕ ਜੇ ਮਾਰਨ ਦੀ ਜੇ।
ਤੇ ਬਾਕੀ ਵੀਰ ਜੀ ਹੋਰ ਕੋ- ਇਹ ਮਤਲਬ ਵੀ ਦੇ ਕਿੰਨੇ ਦੀ ਦੇਣੀ ਕੋਈ?
ਵੀਰ ਜੀ, ਇਹਦਾ ਤੇ ਇਹ ਆ ਵੀ ਹੁਣ ਵੇਖੋ, ਮਤਲਬ ਆਪਾਂ ਤਾਂ ਥੋੜਾ ਜਿਹਾ ਅਗਲੇ ਨਾਲ ਹਿਸਾਬ ਨਾਲ ਲਈ ਆ। ਤੇ ਤੁਹਾਨੂੰ ਪਤਾ ਜਿਹੜਾ ਪਚਾਸੀ ਹਜ਼ਾਰ ਗੱਬਣ ਦਾ ਲਾਇਆ ਹੋਵੇ ਤਾਂ ਹੁਣ ਉਹਨਾਂ ਵੀ ਏਡੀ ਛੇਤੀ ਸਸਤੀ ਤੇ ਨਹੀਂ ਨਾ ਦੇਣੀ।
ਹਾਂਜੀ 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 ਹਾਂਜੀ
ਤੇ ਚਲੋ ਉਹਨਾਂ ਵੀ ਆਪਣਾ ਵਿਚਾਰਿਆ ਹੌਕਾ ਭਰ ਕੇ ਤੇ ਦਿੱਤੀ ਆ।
ਹਾਂਜੀ ਹਾਂਜੀ
ਬਾਕੀ ਆਪਾਂ ਜੋ ਭਾਣਾ ਲਈ ਆ, ਬਹੁਤੀ ਵੀ ਨਹੀਂ ਲਈ ਜੇ ਕਹੀਏ ਕੋਈ ਵੀਰ ਭਰਾ ਬਿਲਕੁਲ ਭਾਣਾ ਕੋ ਪਹਿਲਣ ਵਛੀ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਆਉਣ ਵਾਲੇ ਸਮੇਂ ਫੇਰ ਮਹਾਰਾਜ ਸੁੱਖ ਕਰਕੇ ਲੱਖ ਦੀ ਵਛੀ ਜੇ ਗਾਂ ਕੋ ਤਿਆਰ ਕਰਕੇ ਗਾਂ ਵੇਚਦਾ ਲੱਖ ਦੀ ਆ।
ਠੀਕ ਹੈ ਜੀ। ਹਾਂਜੀ, ਤੇ ਕਿੰਨੇ ਦੀ ਕਰ ਦਈਏ?
ਹੁਣ ਦੇ ਵੇਖੋ ਵੀਰ ਜੀ, ਮੈਂ ਤਾਂ ਨਾ ਵੀ ਇਹਦਾ ਫੋਨ ਤੇ ਰੇਟ ਕਰਾਂਗੇ, ਹਨਾ, ਦੇ ਦਾਂਗੇ।
ਚਲੋ ਫੋਨ ਤੇ ਗੱਲ ਦੇ ਜਾਇਜ਼ ਦਿਓ।
ਬਾਕੀ ਇਹ ਵੀ ਭਾਣਾ ਤੇ ਕਈ ਜਿੱਥੇ ਭਾਅ ਸਹੀ ਲੱਗੇਗਾ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਹੈ ਪੂਰੇ ਕਮਾਲ ਦੀ। ਬਾਕੀ ਚਲੋ ਕੋਈ ਵੀ ਭਰਾ ਚੋ ਚਵਾ ਕੇ ਤੇ ਆਪਣੀ ਤਸੱਲੀ ਕਰੇ।
ਹਾਂਜੀ ਬਾਪ ਤਸੱਲੀ ਕਰੇ ਯਾਰ, ਕੋਈ ਚੱਕਰ ਨਹੀਂ।
ਬਾਕੀ ਹੈ ਮੈਲੇ ਤੇ ਅਜੇ ਵੈੜ।
ਮੈਲੇ ਮੈਲੇ ਤੇ ਮੈਲਾ ਵੀ ਵੀਰ ਦੀ ਘਰ ਤੱਕ ਗਾਰੰਟੀ ਹੋਊਗੀ ਮੈਲੇ ਦੀ, ਜੇ ਅਗਲੇ ਘਰ ਮੈਲਾ ਨਾ ਮਾਰੇ ਤੇ।
ਠੀਕ ਹੈ। ਹਾਂਜੀ, ਬਾਕੀ ਚਲੋ ਵੀਰ ਫਿਰ ਵੀ ਆਪਣੀ ਤਸੱਲੀ ਕਰਨ।
ਹਾਂਜੀ ਹਾਂਜੀ, ਤਸੱਲੀ ਕਰਨ ਮੇਰਾ ਭਰਾ।
ਠੀਕ ਹੈ ਵੀਰ ਜੀ।
ਠੀਕ ਹੈ, ਠੀਕ ਹੈ ਜੀ।